ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹੇਰਨੇ ਕਲਾਂ ਤੋਂ ਜਿਹੜਾ ਕੱਚਾ ਰਾਹ ਨਹਿਰ ਨੂੰ ਜਾਂਦਾ, ਹੁਣ ਉਹ ਪੱਕਾ ਹੋ ਗਿਆ ਹੈ। ਉਸ ਰਾਸਤੇ ਦੇ ਉੱਤੇ ਇੱਕ ਪਿੱਪਲ ਵਾਲੀ ਜਗ੍ਹਾ ਵੱਜਦੀ ਆ। ਪਿੱਪਲ ਵਾਲੀ ਜਗ੍ਹਾ ਵਾ ਜੀ, ਬਹੁਤ ਭਾਰੀ ਪਿੱਪਲ ਆ ਉੱਥੇ, ਬਹੁਤ ਹੀ ਜ਼ਿਆਦਾ ਭਾਰੀ ਪਿੱਪਲ ਆ ਇਸ ਜਗ੍ਹਾ 'ਤੇ। ਇਸ ਜਗਾ 'ਤੇ ਇੱਕ ਚੀਜ਼ ਦੀ ਮੰਨਤਾ ਹੋ ਰਹੀ ਆ, ਠੀਕ ਹੈ ਜੀ। ਫੋੜੇ, ਫਿਣਸੀਆਂ, ਖਾਜ, ਗਲਹੀਰਾਂ, ਟੌਂਸਲ, ਬਵਾਸੀਰ, ਠੀਕ ਹੈ ਜੀ। ਇਸ ਜਗਾ ਦੇ ਉੱਤੇ ਆ ਕੇ ਜੋ ਕੋਈ ਵੀ ਸਰਧਾ ਨਾਲ ਮੱਥਾ ਟੇਕਦਾ ਗਾ, ਕੋਈ ਵੀ ਇਨਸਾਨ ਆ ਕੇ ਸਰਧਾ ਨਾਲ ਮੱਥਾ ਟੇਕਦਾ ਇਸ ਜਗਾ ਦੇ ਉੱਤੇ, ਇਸ ਪਿੱਪਲ ਵਾਲੀ ਜਗਾ 'ਤੇ ਕੋਈ ਵੀ ਆ ਕੇ ਸਰਧਾ ਨਾਲ ਮੱਥਾ ਟੇਕਦਾ ਗਾ, ਠੀਕ ਹੈ ਜੀ, ਤੇ ਉਹਦੇ ਫੋੜੇ ਫਿਣਸੀਆਂ ਜਾਂ ਜਿਵੇਂ ਗੱਠਾਂ ਜਿਹੀਆਂ ਹੁੰਦੀਆਂ ਨੇ ਸਰੀਰ ਵਿੱਚ ਕਿਸੇ ਵੀ ਕਿਸਮ ਦੀਆਂ, ਉਹ ਸਭ, ਠੀਕ ਆ, ਕੁਛ ਹੀ ਟਾਈਮ ਵਿੱਚ ਖਤਮ ਹੋ ਜਾਂਦੀਆਂ ਨੇਗੀਆਂ। ਪਰ ਹੈ ਨਾ, ਸਰਧਾ ਨਾਲ ਮੱਥਾ ਟੇਕਣਾ ਪੈਂਦਾ। ਬਹੁਤ ਲੋਕ ਇੱਥੋਂ ਠੀਕ ਹੋਏ ਨੇ, ਬਹੁਤ ਹੀ ਜ਼ਿਆਦਾ ਲੋਕ ਇਸ ਜਗ੍ਹਾ ਤੋਂ ਠੀਕ ਹੋਏ ਨੇਗੇ, ਠੀਕ ਹੈ ਜੀ। ਇਹ ਪਿੱਪਲ ਵਾਲੀ ਜਗ੍ਹਾ ਵੱਜਦੀ ਆ ਮਹੇਰਨੇ ਕੱਚੇ ਰਾਹ ਦੇ ਉੱਤੇ। ਇਸ ਜਗਾ ਦੇ ਉੱਤੇ ਨਾ ਚੜ੍ਹਦਾ ਪਤਾ ਕੀ ਆ? ਇਸ ਜਗਾ 'ਤੇ ਨੂਣ ਤੇ ਝਾੜੂ ਚੜ੍ਹਦਾ ਗਾ। ਤੇ ਆਹ ਦੇਖੋ, ਤੁਸੀਂ ਦੇਖਦੇ ਹੋ ਨਾ ਕਿੰਨੇ ਝਾੜੂ ਪਏ ਨੇਗੇ। ਇਹ ਉਹ ਲੋਕ ਚੜ੍ਹਾ ਕੇ ਗਏ ਨੇ ਜਿਨ੍ਹਾਂ ਨੂੰ ਮਤਲਬ ਆਰਾਮ ਮਿਲਿਆ ਗਾ ਇਸ ਜਗ੍ਹਾ ਤੋਂ, ਠੀਕ ਹੈ ਜੀ। ਤੇ ਇਸ ਜਗਾ ਦੇ ਉੱਤੇ ਝਾੜੂ ਚੜ੍ਹਦਾ ਗਾ, ਇੱਕ ਝਾੜੂ ਤੇ ਇੱਕ ਨੂਣ ਚੜ੍ਹਦਾ ਗਾ, ਠੀਕ ਹੈ ਜੀ। ਪਿੱਪਲ ਵਾਲੀ ਜਗ੍ਹਾ ਗੀ। ਜੇਕਰ ਕਿਸੇ ਵੀ ਵੀਰ ਨੂੰ ਹੈ ਨਾ ਇਹੋ ਜਿਹੀ ਕੋਈ ਪ੍ਰੋਬਲਮ ਹੁੰਦੀ ਆ, ਜਿਵੇਂ ਖਾਜ ਹੋਵੇ ਤੇ ਫੋੜੇ ਫਿਣਸੀਆਂ ਗੱਠਾਂ ਜਿਹੀਆਂ ਆਉਣ ਸਰੀਰ ਦੇ ਵਿੱਚ, ਜਾਂ ਬਵਾਸੀਰ ਦੀ ਪ੍ਰੋਬਲਮ ਹੋਵੇ, ਠੀਕ ਹੈ ਜੀ, ਹੋਰ ਵੀ ਬਹੁਤ ਇੱਥੋਂ ਮਤਲਬ ਮੰਨਤਾਂ ਪੂਰੀਆਂ ਹੁੰਦੀਆਂ ਨੇ, ਪਰ ਸਰਧਾ ਨਾਲ ਆਉਣਾ ਪੈਂਦਾ ਇਸ ਜਗ੍ਹਾ ਦੇ ਉੱਤੇ। ਜੇ ਤੁਸੀਂ ਇਸ ਜਗਾ ਦੇ ਉੱਤੇ ਆ ਕੇ ਸਰਧਾ ਨਾਲ ਮੱਥਾ ਟੇਕੋ ਤਾਂ ਤੁਹਾਨੂੰ ਜ਼ਰੂਰ ਆਰਾਮ ਮਿਲੂਗਾ। ਬਹੁਤ ਦੁਨੀਆ ਇੱਥੋਂ ਠੀਕ ਹੋਈ ਆ, ਠੀਕ ਹੈ ਜੀ। ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ। ਜ਼ਿਆਦਾਤਰ ਇੱਥੇ ਲੋਕ ਸ਼ਨੀਵਾਰ, ਮੰਗਲਵਾਰ, ਐਤਵਾਰ ਤੇ ਵੀਰਵਾਰ, ਇਹਨਾਂ ਦਿਨਾਂ ਨੂੰ ਲੋਕ ਜ਼ਿਆਦਾ ਆਉਂਦੇ ਨੇ। ਮੰਗਲਵਾਰ ਤਾਂ ਇੱਥੇ ਬਹੁਤ ਲੋਕ ਆਉਂਦੇ ਨੇ, ਬਹੁਤ ਜ਼ਿਆਦਾ ਲੋਕ ਮੰਗਲਵਾਰ ਨੂੰ ਆਉਂਦੇ ਨੇ ਇੱਥੇ। ਇਸ ਜਗ੍ਹਾ ਦੇ ਉੱਤੇ ਮੰਨਤਾ ਹੁੰਦੀ ਆ ਮੰਗਲਵਾਰ ਨੂੰ, ਠੀਕ ਹੈ ਜੀ। ਬਹੁਤ ਲੋਕ ਆਉਂਦੇ ਨੇ। ਆਹ ਦੇਖੋ, ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਈਆਂ ਹੋਈਆਂ ਨੇਗੀਆਂ, ਠੀਕ ਆ, ਉਹਨਾਂ ਨੇ ਝਾੜੂ ਚਾੜ੍ਹੇ ਹੋਏ ਨੇਗੇ। ਇਸ ਜਗਾ ਦੇ ਉੱਤੇ ਝਾੜੂ ਚੜ੍ਹਦਾ ਗਾ ਜੀ। ਗੱਠਾਂ ਹੋਣ, ਹੋਰ ਕੋਈ ਪ੍ਰੋਬਲਮ ਹੋਵੇ ਤਾਂ ਉਹ ਜ਼ਰੂਰ ਇਸ ਜਗਾ ਦੇ ਉੱਤੇ ਆ ਕੇ ਨਮਸਕਾਰ ਕਰੋ, ਤਾਂ ਤੁਹਾਨੂੰ ਆਰਾਮ ਮਿਲੂਗਾ। ਇਹ ਗਰੰਟੀ ਆ ਜੀ, ਤੁਹਾਨੂੰ ਆਰਾਮ ਮਿਲੂਗਾ, ਠੀਕ ਆ ਜੀ। ਇਹ ਬਹੁਤ ਪੁਰਾਤਨ ਜਗ੍ਹਾ ਜੀ, ਐ ਨਹੀਂ ਹੈਗਾ ਵੀ ਕੱਲ੍ਹ ਦੀ ਆ ਕੋਈ, ਇਹ ਬਹੁਤ ਪੁਰਾਤਨ ਜਗ੍ਹਾ ਗੀ।
ਠੀਕ ਹੈ ਜੀ। ਮਹਾਰਾਜ ਵੀ ਇੱਥੇ, ਛੋੜਾ ਸਾਹਿਬ ਵਾਲੇ ਮਹਾਰਾਜ ਵੀ ਇੱਧਰ ਨੂੰ ਆਉਂਦੇ ਹੁੰਦੇ, ਕਹਿੰਦੇ ਹੁੰਦੇ ਸੀਗੇ, ਇਹ ਬੇਰੀ ਨੂੰ ਪਾੜ ਕੇ ਪਿੱਪਲ ਨਿਕਲਿਆ ਹੋਇਆ, ਬੇਰੀ ਦੇ ਵਿਚਾਲੋਂ ਪਿੱਪਲ ਨਿਕਲਿਆ ਹੋਇਆ। ਬੇਰੀ ਖਤਮ ਹੋ ਗਈ ਸੀਗੀ ਤੇ ਪਿੱਪਲ, ਠੀਕ ਹੈ ਜੀ, ਹਰਾ ਹੋ ਗਿਆ। ਬੇਰੀ ਵੀ ਬਹੁਤ ਜ਼ਿਆਦਾ ਭਾਰੀ ਸੀਗੀ ਇਸ ਜਗ੍ਹਾ ਦੇ ਉੱਤੇ, ਕਹਿੰਦੇ ਬਹੁਤ ਹੀ ਜ਼ਿਆਦਾ ਬੇਰੀ ਭਾਰੀ ਸੀਗੀ, ਠੀਕ ਆ, ਉਹਦੇ ਵਿਚਾਲੋਂ ਪਿੱਪਲ ਨਿਕਲਿਆ ਹੋਇਆ। ਮਹਾਰਾਜ ਕਹਿੰਦੇ ਵੀ ਇਹ ਚੰਗਾ ਹੁੰਦਾ ਗਾ, ਸਾਡੇ ਵਾਲੇ ਸੰਤ ਕਹਿੰਦੇ ਹੁੰਦੇ ਸੀਗੇ ਵੀ ਇਹ ਚੰਗਾ ਹੁੰਦਾ ਗਾ, ਠੀਕ ਆ, ਪਿੱਪਲ ਬੇਰੀ ਦੇ ਵਿੱਚੋਂ ਨਿਕਲਿਆ ਜਿਹੜਾ, ਇਹਦੀ ਮੰਨਤਾ ਹੋਇਆ ਕਰੂਗੀ। ਉਹੀ ਗੱਲ ਹੋ ਗਈ, ਹੁਣ ਇਹਦੀ ਮੰਨਤਾ ਹੁੰਦੀ ਹੈਗੀ, ਮਹਾਰਾਜ ਦੇ ਬਚਨ ਵੀ ਨੇਗੇ, ਇਹਦੀ ਮੰਨਤਾ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।